ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਸ਼ੁਰੂ ਕਰਦੇ ਆ। ਤੇ ਅੱਜ ਦਿਨ ਹੈਗਾ ਜੀ ਸੋਮਵਾਰ ਤੇ ਤਰੀਕ ਹੈਗੀ ਅੱਜ 6 ਮਈ ਤੇ ਮਾਰਨਿੰਗ ਦਾ ਟਾਈਮ ਆ 8:38 ਹੋਇਆ, 8:38 ਹੋਇਆ। ਤੇ ਆਪਣਾ ਕੰਮ ਜਿਹੜਾ ਕਿਚਨ ਪੂਰਾ ਕਲੀਨ ਹੋ ਗਿਆ, ਬ੍ਰੇਕਫਾਸਟ ਬਣਾ ਕੇ ਰੱਖਤਾ ਤੇ ਪੋਚਾ ਲਾਤਾ, ਸਾਰੇ ਭਾਂਡੇ ਧੋਤੇ, ਇੱਕਦਮ ਨੀਟ ਐਂਡ ਕਲੀਨ ਕਰਤਾ ਇੱਕ ਵਾਰੀ ਜਾਣੀ ਕਿ। ਹਾਲੇ ਫਿਰ ਦੁਬਾਰਾ ਫਿਰ ਬ੍ਰੇਕਫਾਸਟ ਕਰਨਾ ਆ ਸਾਰੇ ਜਣਿਆਂ ਨੇ। ਜੁਝਾਰ ਸਕੂਲੇ ਚਲੇ ਗਿਆ, ਬ੍ਰੇਕਫਾਸਟ ਕਰ ਗਿਆ, ਲੰਚ ਬਾਕਸ ਲੈ ਗਿਆ ਤੇ ਉਸ ਤੋਂ ਬਾਅਦ ਮੈਂ ਕਿਚਨ ਜਿਹੜਾ ਪੂਰਾ ਕਲੀਨ ਕਰਤਾ ਤੇ ਸਾਰਾ ਕੰਮ ਕਰਤਾ। ਬਾਹਰ ਦਲੀਆ ਵੀ ਬਣਨਾ ਰੱਖਿਆ ਈ ਤੇ ਬਾਹਰਲਾ ਗੋਹਾ ਵੀ ਚੱਕਿਆ ਗਿਆ, ਬਾਹਰਲਾ ਸਾਰਾ ਸੁੰਬਰਿਆ, ਝਾੜੂ ਪੋਚਾ ਵੀ ਹੋ ਗਿਆ ਤੇ ਅੰਦਰਲਾ ਸਾਰਾ ਹੀ ਰਹਿੰਦਾ ਹਾਲੇ। ਤੇ ਅੱਜ ਮੈਂ ਜਾਣਾ ਆ ਫੇਰ ਡਾਕਟਰ ਦੇ, ਤੇ ਉਸ ਤੋਂ ਪਹਿਲਾਂ ਮੈਂ ਆਪਣੇ ਵਾਲਾਂ ਦੀ ਥੋੜ੍ਹੀ ਜਿਹੀ ਮਸਾਜ ਕਰਨੀ ਆ ਕਿਉਂਕਿ ਸ਼ੈਂਪੂ ਲਾਉਣਾ ਆ। ਬਹੁਤ ਜ਼ਿਆਦਾ ਮਿੱਟੀ ਘੱਟਾ ਪਿਆ ਹੋਇਆ ਵਾਲਾਂ ਦੇ ਵਿੱਚ, ਫਿਰ ਰੁੱਖੇ ਰੁੱਖੇ ਜਿਹੇ ਹੋਏ ਪਏ ਬੁਰੇ ਲੱਗਦੇ ਆ ਹਨਾ। ਤੇ ਅੱਜ ਇੱਕ ਗਰਮੀ ਬਹੁਤ ਜ਼ਿਆਦਾ ਆ, ਇੱਕ ਮੇਰੇ ਮੂੰਹ ਦੇ ਉੱਪਰ ਪਸੀਨਾ ਆਈ ਜਾਂਦਾ, ਕੁਛ ਵੀ ਮੂੰਹ ਦੇ ਉੱਪਰ ਕੁਛ ਲਾਇਆ ਵੀ ਨਹੀਂ ਹੋਇਆ, ਫਿਰ ਵੀ ਪਤਾ ਨਹੀਂ ਕਿਉਂ ਹਨਾ ਐ ਪਸੀਨਾ ਪਸੀਨਾ ਆਈ ਜਾਂਦਾ ਤੇ ਖਾਜ ਜਿਹੀ ਹੋਈ ਜਾਂਦੀ ਐ, ਇੱਦਾਂ ਐ ਖਾਜ ਹੋਈ ਜਾਂਦੀ, ਇੱਥੇ ਇੱਥੇ ਲਾਲ ਲਾਲ ਜਿਹਾ ਵੀ ਹੋਇਆ ਪਿਆ, ਥੋੜ੍ਹਾ ਥੋੜ੍ਹਾ ਅਲਰਜੀ ਜਿਹੀ ਹੋਈ ਹੋਈ ਆ, ਜਾਣੀ ਕਿ ਕੰਡ ਜਿਹੜੀ ਆਈ ਜਾਂਦੀ ਆ ਬਾਹਰੋਂ ਹਨਾ, ਤੂੜੀ ਦਾ ਪਣਾ ਜਿਹਾ ਜਿਹੜਾ ਆਈ ਜਾਂਦਾ ਉਹਦੇ ਨਾਲ ਹੋਈ ਜਾਂਦਾ ਹੈ। ਤੇ ਚਲੋ ਜੀ ਆਪਾਂ ਬਲੌਗ ਸ਼ੁਰੂ ਕਰ ਲੈਂਦੇ ਹਾਂ। ਫਿਰ ਐਂ ਹੁੰਦਾ ਹਨਾ ਵੀ ਜੇ ਬਲੌਗ ਸ਼ੁਰੂ ਨਾ ਕਰੀਏ ਫਿਰ ਸ਼ੁਰੂ ਹੀ ਨਹੀਂ ਹੁੰਦਾ ਹੈਗਾ। ਬਲੌਗ ਦੀ ਗੱਲ ਇਹ ਹੋ ਜਾਂਦੀ ਹੈ, ਫਿਰ ਆਪਾਂ ਹੁਣ ਡੇਲੀ ਬਲੌਗ ਪਾਉਂਦੇ ਹਾਂ, ਜੇ ਇੱਕ ਦਿਨ ਬਲੌਗ ਨਾ ਗਿਆ ਫਿਰ ਤੁਸੀਂ ਵੇਟ ਕਰੋਗੇ ਹਨਾ। ਤੇ ਤਾਂ ਕਰਕੇ ਮੈਂ ਹੁਣ ਸਵੇਰ ਤੋਂ ਹੀ ਅੱਜ ਜਿਹੜਾ ਮਾਰਨਿੰਗ ਤੋਂ ਬਲੌਗ ਜਿਹੜਾ ਸ਼ੁਰੂ ਕਰ ਲਿਆ। ਵੈਸੇ ਤਾਂ ਰੋਜ਼ ਹੀ ਮਾਰਨਿੰਗ ਤੋਂ ਹੀ ਹੁੰਦਾ ਕਿਉਂਕਿ ਦੁਪਹਿਰ ਦੇ ਵਿੱਚ ਕੰਮ ਬਹੁਤ ਥੋੜ੍ਹਾ ਹੁੰਦਾ ਆ, ਜੇ ਹੁੰਦਾ ਵੀ ਆ ਨੇਸ ਦੀ ਹੁੰਦੀ ਆ ਦੁਪਹਿਰੇ। ਦੁਪਹਿਰੇ ਤਾਂ ਵੀਡੀਓ ਐਡੀਟਿੰਗ ਕਰਨ ਨੂੰ ਫੋਨ ਚੱਕ ਲਾ ਤੇ ਉਦੋਂ ਹੀ ਨੀਂਦ ਆ ਜਾਂਦੀ ਹੈ। ਮੇਰੇ ਨਾਲ ਦੋ ਤਿੰਨ ਵਾਰੀ ਹੋਇਆ, ਸ਼ਾਇਦ ਮੈਨੂੰ ਐਂ ਲੱਗਦਾ ਵੀ ਕੱਲ੍ਹ ਮੈਂ ਸੁੱਤੀ ਨਹੀਂ, ਕੱਲ੍ਹ ਪੂਰਾ ਦਿਨ ਨਹੀਂ ਮੈਂ ਸੁੱਤੀ, ਕਿਉਂਕਿ ਕੱਲ੍ਹ ਮੈਂ ਪੂਰਾ ਦਿਨ ਵੀਡੀਓ ਜਿਹੜੀ ਮਾਰਨਿੰਗ 'ਚ ਐਡੀਟਿੰਗ ਕਰ ਲਈ ਸੀ ਤੇ ਦਿਨ ਦੇ ਵਿੱਚ ਵੀਡੀਓ ਐਡੀਟਿੰਗ ਨਹੀਂ ਕੀਤੀ ਹੈਗੀ ਮੈਂ। ਜੇ ਮੈਂ ਐਡੀਟਿੰਗ ਕਰਦੀ ਦੁਪਹਿਰੇ ਫਿਰ ਮੈਨੂੰ ਨੀਂਦ ਆ ਜਾਣੀ ਸੀ। ਕੱਲ੍ਹ ਦੁਪਹਿਰੇ ਸਾਰੇ ਸੁੱਤੇ, ਮੈਂ ਤੇ ਜਹਾਰ ਨਹੀਂ ਸੁੱਤੇ, ਮੈਂ ਤੇ ਜਹਾਰ ਦੋਨੋਂ ਜਾਣੇ ਸੁੱਤੇ ਨਹੀਂ ਹੈਗੇ। ਮੈਂ ਆਪਦਾ ਸਟਿਚਿੰਗ ਕਰੀ ਗਈ ਤੇ ਪਹਿਲਾਂ ਮੈਂ ਕੱਪੜੇ ਕੁੱਪੜੇ ਧੋਤੇ, ਦੂਸਰੇ ਚੈਨਲ 'ਤੇ ਮੈਂ ਲਾਈਵ ਆ ਗਈ, ਬਸ ਫਿਰ ਮੈਂ ਆਪਦਾ ਸੁੱਤੀ ਹੋਈ ਨਹੀਂ ਹੈਗੀ, ਕੰਮ ਕਰਦੀ ਫਿਰੀ ਗਈ। ਇੰਨੇ ਨੂੰ 1:30 ਵੱਜ ਗਿਆ, ਚਲੋ ਫਿਰ ਦੁਪਹਿਰ ਦਾ ਟਾਈਮ ਹੋ ਗਿਆ ਹਨਾ। ਤੇ ਚਲੋ ਜੀ ਗੱਲਾਂ ਬਾਤਾਂ ਹੋ ਗਈਆਂ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਠੀਕ ਆ ਜੀ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਤੇ ਪਹਿਲੀ ਵਾਰੀ ਆਉਂਦੇ ਹੋ ਤਾਂ ਬੈਲ ਦੇ ਨਾਲ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ, ਆਲ ਤੇ ਕਰ ਲਿਓ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲੇ, ਸਾਰੀਆਂ ਵੀਡੀਓ ਦਾ ਫਿਰ ਤੁਹਾਨੂੰ ਨੋਟੀਫਿਕੇਸ਼ਨ ਮਿਲੂਗਾ। ਤੇ ਕਈ ਮੇਰੇ ਭੈਣ ਭਰਾ ਕਹਿ ਦਿੰਦੇ ਆ ਵੀ ਅਸੀਂ 3 ਸਾਲ ਤੋਂ ਤੁਹਾਡੇ ਚੈਨਲ ਨਾਲ ਜੁੜੇ ਹੋਏ ਆ, ਬਟ ਤੁਸੀਂ ਕਮੈਂਟਸ ਨਹੀਂ ਕਰਦੇ, ਫਿਰ ਇੱਦਾਂ ਪਤਾ ਨਹੀਂ ਲੱਗਦਾ ਹੈਗਾ। ਤੁਸੀਂ ਕਮੈਂਟਸ ਕਰੋਗੇ ਨਾ, ਵੀਡੀਓ ਜਿੰਨਾ ਮੈਨੂੰ ਵਾਚ ਕਰਦੇ ਹੋ ਵੀਡੀਓ, ਫਿਰ ਆਪਣਾ ਦੁੱਗਣਾ ਪਿਆਰ ਵਧੂਗਾ ਹਨਾ। ਤੁਸੀਂ ਮੈਨੂੰ ਦੇਖਣਾ ਪਸੰਦ ਕਰਦੇ ਹੋ, ਚਾਹੁੰਦੇ ਹੋ ਹਨਾ, ਸਾਡੀ ਵੀਡੀਓ ਦੇਖਦੇ ਹੋ ਤੁਸੀਂ, ਬਹੁਤ ਵਧੀਆ ਲੱਗਦਾ। ਤੇ ਤੁਸੀਂ ਹੁਣ ਕਮੈਂਟਸ ਕਰਿਆ ਕਰੋ ਵੀ ਮੈਨੂੰ ਵੀ ਤੁਹਾਡੇ ਕਮੈਂਟਸ ਤੋਂ ਪਤਾ ਲੱਗੇ ਵੀ ਆਪਾਂ ਨੂੰ ਕੌਣ ਕੌਣ ਦੇਖਦਾ ਹੈ ਨਾ, ਕਿੱਥੋਂ ਕਿੱਥੋਂ ਮੇਰੀ ਵੀਡੀਓ ਕਿਹੜੇ ਕਿਹੜੇ ਸ਼ਹਿਰ ਕਿਹੜੇ ਕਿਹੜੇ ਪਿੰਡ ਜਾਂਦੀ ਹੈ। ਤੁਸੀਂ ਆਪਣੇ ਸ਼ਹਿਰ ਦਾ ਨਾਂ, ਜ਼ਿਲ੍ਹੇ ਦਾ ਨਾਂ ਜ਼ਰੂਰ ਲਿਖ ਕੇ ਜਾਇਆ ਕਰੋ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਵਾਚ ਕਰਦੇ ਹੋ, ਠੀਕ ਹੈ ਜੀ। ਤੇ ਹੁਣ ਮੈਂ ਥੋੜ੍ਹੀ ਜਿਹੀ ਮਸਾਜ ਕਰਨੀ ਹੈ ਵਾਲਾਂ ਦੇ ਵਿੱਚ।
ਇਹ ਜਿਹੜਾ ਉਹੀ ਆਇਲ ਆ ਜਿਹੜਾ ਮੈਂ ਬਣਾ ਕੇ ਰੱਖਿਆ ਸੀ, ਉਹੀ ਉਹ ਤੇਲ ਆ ਇਹ। ਇਹਨੂੰ ਲਾਉਣ ਤੋਂ ਪਹਿਲਾਂ, ਕਿਉਂਕਿ ਇਹਦੇ ਵਿੱਚ ਜਿੰਨਾ ਵੀ ਕੁਝ ਮੈਂ ਪਾਇਆ ਸੀ ਨਾ, ਮੈਂ ਕੱਢਿਆ ਨਹੀਂ ਹੈਗਾ ਇਹਦੇ ਵਿੱਚ ਹੀ ਉੱਦਾਂ ਹੀ, ਮੈਂ ਇਹਨੂੰ ਪੁਣਿਆ ਨਹੀਂ, ਮਤਲਬ ਛਾਣ ਕੇ ਨਹੀਂ ਰੱਖਿਆ ਹੈਗਾ, ਪੁਣ ਕੇ ਨਹੀਂ ਕੱਢਿਆ ਹੈਗਾ, ਮੈਂ ਉੱਦਾਂ ਹੀ ਸਾਰਾ ਇਹਦੇ ਵਿੱਚ ਡੱਬੀ ਦੇ ਵਿੱਚ ਪਾ ਲਿਆ। ਇੱਦਾਂ ਇਹਨੂੰ ਹਿਲਾ ਲੈਣਾ ਆ ਲਾਉਣ ਤੋਂ ਪਹਿਲਾਂ। ਲਓ ਜੀ, ਹੁਣ ਇਹ ਮਿਕਸ ਹੋ ਗਿਆ ਤੇ ਇਹਨੂੰ ਇੱਦਾਂ 2 ਮਿੰਟ ਵਾਸਤੇ ਇੱਦਾਂ ਆਪਾਂ ਰੱਖ ਲਓ, ਕਿਉਂਕਿ ਜਿਹੜਾ ਢੱਕਣ ਨੂੰ ਤੇਲ ਲੱਗਿਆ ਉਹ ਵਿੱਚ ਚਲੇ ਜਾਵੇ। 2 ਤੋਂ ਵੀ ਘੱਟ ਟਾਈਮ ਰੱਖੂ, ਕਿਉਂਕਿ ਮੇਰੇ ਕੋਲ ਟਾਈਮ ਹੈ ਨਹੀਂਗਾ, ਕਿਉਂਕਿ ਫਿਰ ਜਾਣਾ ਵੀ ਆ, ਫਿਰ ਮੇਰੇ ਗਾਲਾਂ ਨਾ ਪੈ ਜਾਣ ਵੀ ਤਿਆਰ ਨਹੀਂ ਹੋਏਗੀ। ਤੇ ਹਲੇ ਮੈਂ ਪ੍ਰੈਸ ਕਰਨੀ ਆ, ਲਾਈਟ ਵੀ ਨਾ ਚਲੀ ਜਾਵੇ। ਵਾਲਾਂ ਦਾ ਬਹੁਤ ਫਰਕ ਪਿਆ। ਤੇ ਹਾਂਜੀ, ਸੱਚ ਮੈਂ ਯਾਦ ਆ ਗਿਆ ਰਹੱਸ। ਰਾਤ ਮੈਨੂੰ ਭੈਣ ਦਾ ਆਇਆ ਸੀਗਾ ਕਮੈਂਟਸ ਵੀ ਭੈਣ ਤੇਲ ਦਾ ਨਹੀਂ ਪਤਾ ਲੱਗਿਆ ਗਿਆ, ਤੇ ਮੈਂ ਤੁਹਾਨੂੰ ਉੱਦਾਂ ਦੱਸ ਦਿੰਦੀ ਆ ਫਿਰ, ਕਿਉਂਕਿ ਮੇਰੇ ਕੋਲ ਹਾਲੇ ਹੈਗਾ, ਫੇਰ ਕਿਸੇ ਦਿਨ ਮੈਂ ਬਣਾਉਂਗੀ ਤੇਲ, ਫਿਰ ਤੁਹਾਨੂੰ ਫੇਰ ਵੀਡੀਓ ਦੱਸ ਦੂੰਗੀ। ਤੇ ਇਹ ਤੇਲ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਸਰ੍ਹੋਂ ਦਾ ਤੇਲ। ਧਿਆਨ ਨਾਲ ਸੁਣਿਓ, ਸਰ੍ਹੋਂ ਦਾ ਤੇਲ ਘਰ ਦਾ ਹੋਵੇ ਜਾਂ ਹੁਣ ਘਰ ਦਾ ਤਾਂ ਜੇ ਤੁਹਾਡੇ ਕੋਲ ਘਰ ਦਾ ਤੇਲ ਹੈਗਾ ਤਾਂ ਬਹੁਤ ਵਧੀਆ ਗੱਲ ਆ। ਸਰ੍ਹੋਂ ਦਾ ਤੇਲ ਸਾਡੇ ਤਾਂ ਘਰ ਦਾ ਹੁੰਦਾ ਨਹੀਂ, ਅਸੀਂ ਮੁੱਲ ਦਾ ਲੈ ਕੇ ਆਉਂਦੇ ਹਾਂ। ਸੈਂਚੁਰੀ ਦਾ ਜਿਹੜਾ ਲਾਲ ਜਿਹੀ ਪੀਪੀ ਦੇ ਵਿੱਚ ਆਉਂਦਾ, ਅਸੀਂ ਉਹ ਤੇਲ ਵਰਤਦੇ ਹਾਂ, ਹਨਾ। ਤੇ ਇੱਕ ਲੈਣਾ ਆਪਾਂ ਨੇ ਲਸਣ, ਪਿਆਜ਼। ਲਸਣ ਤੇ ਪਿਆਜ਼ ਨੂੰ ਛਿੱਲ ਕੇ ਮਤਲਬ ਮੋਟਾ ਮੋਟਾ ਕੱਟ ਲਿਓ, ਹਨਾ। ਤੇ ਫਿਰ ਆਪਾਂ ਨੇ ਲੈਣੇ ਆ ਮੇਥੇ ਤੇ ਕਲੌਂਜੀ। ਮੇਥੇ ਲੈਣੇ ਆ, ਮੇਥਿਆਂ ਦੇ ਬੀਜ ਸਾਰਿਆਂ ਨੂੰ ਪਤਾ ਹੀ ਹੈ, ਜਿਹੜੇ ਇੱਦਾਂ ਦੇ ਆ ਇਸ ਕਲਰ ਦੇ ਹੁੰਦੇ ਆ, ਜਿੱਦਾਂ ਦੀ ਮੈਂ ਟੀ-ਸ਼ਰਟ ਪਾਈ ਆ, ਇਸ ਕਲਰ ਦੇ ਮੇਥੇ ਹੁੰਦੇ ਆ। ਤੇ ਜਿਹੜੀ ਕਲੌਂਜੀ ਹੁੰਦੀ ਆ, ਉਹ ਹੁੰਦੇ ਆ ਪਿਆਜ਼ ਦੇ ਬੀਜ, ਪਿਆਜ਼ ਦੇ ਬੀਜ ਹੁੰਦੇ ਆ ਉਹ, ਹਨਾ। ਤੇ ਉਹ ਲੈਣੇ ਆ, ਉਹ ਹੁੰਦੇ ਆ ਬਲੈਕ ਕਲਰ ਦੇ, ਠੀਕ ਆ ਜੀ। ਇਹਨਾਂ ਸਾਰੇ ਚੀਜ਼ਾਂ ਨੂੰ ਆਪਣੇ ਪਹਿਲਾਂ ਤੇਲ ਗਰਮ ਕਰ ਲੈਣਾ ਆ। ਉਸ ਤੋਂ ਬਾਅਦ ਜਦੋਂ ਤੇਲ ਆਪਣਾ ਪੂਰਾ ਗਰਮ ਹੋ ਗਿਆ, ਉਹਦੇ ਵਿੱਚ ਪਿਆਜ਼, ਲਸਣ ਆਪਾਂ ਨੇ ਪਾ ਲੈਣਾ। ਜਿਹੜੇ ਆਪਾਂ ਮੇਥੇ ਤੇ ਕਲੌਂਜੀ ਲੈਣੀ ਆ, ਉਹਨਾਂ ਨੂੰ ਗ੍ਰਾਈਂਡ ਕਰ ਲੈਣਾ ਜਾਂ ਪਾਊਡਰ ਬਣਾ ਲੈਣਾ ਆ। ਤੁਸੀਂ ਚਾਹੋ ਤਾਂ ਉੱਦਾਂ ਵੀ ਪਾ ਸਕਦੇ ਆ। ਚਲੋ ਗ੍ਰਾਈਂਡ ਕਰਿਆ ਥੋੜ੍ਹੀ ਜਿਹੀ ਆਪਾਂ ਵਾਲਾਂ ਦੇ ਵਿੱਚ ਜਦੋਂ ਲਾਉਂਦੇ ਆ, ਫਿਰ ਉਹ ਬੀਜ ਨਹੀਂ ਬਣਦੇ ਹੈਗੇ, ਹਨਾ। ਵੀ ਨਹੀਂ ਤਾਂ ਫਿਰ ਜਿਹੜੇ ਮੇਥੇ ਆ, ਕਲੌਂਜੀ, ਉਹ ਆਪਣੇ ਵਾਲਾਂ ਦੇ ਵਿੱਚ ਆ ਨਾ, ਫਿਰ ਆਪਾਂ ਨੂੰ ਇੱਦਾਂ ਲੱਗੂਗਾ ਤਿੱਖੇ ਤਿੱਖੇ ਜਿਹੇ। ਤੇ ਉਹਨਾਂ ਨੂੰ ਪੀਸ ਲੈਣਾ, ਗ੍ਰਾਈਂਡ ਕਰ ਲੈਣਾ ਮੇਥੇ ਤੇ ਕਲੌਂਜੀ ਨੂੰ, ਠੀਕ ਆ ਜੀ। ਪੀਸ ਕੇ ਉਹਦਾ ਪਾਊਡਰ ਬਣਾ ਲੈਣਾ। ਸਭ ਤੋਂ ਪਹਿਲਾਂ ਆਪਾਂ ਨੇ ਪਿਆਜ਼ ਪਾ ਲੈਣੇ, ਲਸਣ ਪਾ ਲੈਣਾ। ਉਸ ਤੋਂ ਬਾਅਦ ਜਿਹੜਾ ਆਪਾਂ ਦੋ ਚੀਜ਼ਾਂ ਦਾ ਪਾਊਡਰ ਬਣਾਉਣਾ, ਉਹ ਵੀ ਤੇਲ ਦੇ ਵਿੱਚ ਮਿਕਸ ਕਰ ਦੇਣਾ ਹੈ। ਤੇ ਠੰਡਾ ਹੋਣ ਤੋਂ ਬਾਅਦ ਇਹਨੇ ਇੱਦਾਂ ਬਲੈਕ ਹੋ ਜਾਣਾ ਫਿਰ, ਜਿੱਦਾਂ ਇਹ ਹੋਇਆ ਹੋਇਆ ਤੇ ਬਲੈਕ ਹੋ ਜਾਣਾ। ਬਲੈਕ ਹੋਣ ਤੋਂ ਬਾਅਦ ਜਦੋਂ ਠੰਡਾ ਹੋ ਗਿਆ, ਠੰਡਾ ਹੋਏ ਤੋਂ ਫਿਰ ਇਹਨੂੰ ਆਪਾਂ ਕੱਚ ਦੀ ਸ਼ੀਸ਼ੀ 'ਚ ਜਾਂ ਪਲਾਸਟਿਕ ਦੀ ਸ਼ੀਸ਼ੀ, ਕੋਈ ਵੀ ਇੱਦਾਂ ਦੀ ਡੱਬੀ ਲੈ ਲੈਣੀ ਆ, ਉਹਦੇ ਵਿੱਚ ਪਾ ਕੇ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਇੰਨਾ ਕੁ ਬਣਾ ਲਓ, ਇਹ ਇੱਕ ਮਹੀਨਾ ਸਾਰਾ ਨਹੀਂ ਮੁੱਕਦਾ ਹੈਗਾ। ਜੇ ਤੁਸੀਂ ਵੱਧ ਜਾਣਿਆਂ ਨੇ ਲਾਉਣਾ ਤਾਂ ਫਿਰ ਇਹ ਤੋਂ ਵੱਧ ਬਣਾ ਸਕਦੇ ਹੋ। ਮੈਂ ਇੱਕ ਕੌਲੀ ਤੇਲ ਦੀ ਲਈ ਸੀ ਤੇ ਉਹਦੇ ਵਿੱਚ ਸਾਰਾ ਮਟੀਰੀਅਲ, ਜ਼ਿਆਦਾ ਨਹੀਂ ਕਾੜਨਾ ਤੇਲ ਨੂੰ, ਪੂਰਾ ਨਹੀਂ ਕਾੜਨਾ ਹੈਗਾ, ਮਤਲਬ ਵੀ ਐਂ ਜਦੋਂ ਉਹਦੇ ਵਿੱਚੋਂ ਭਾਫ ਨਿਕਲਣ ਲੱਗੀ ਤੇਲ ਚੋਂ ਨਾ, ਫੇਰ ਵਿੱਚ ਪਾ ਦੇਣਾ ਹੈ, ਠੀਕ ਆ ਜੀ। ਉਮੀਦ ਆ ਤੁਹਾਨੂੰ ਸਮਝ ਲੱਗ ਗਈ ਹੋਊਗੀ। ਜੇ ਨਾ ਸਮਝ ਲੱਗੀ ਤਾਂ ਫੇਰ ਪੁੱਛ ਲਿਓ, ਆਪਾਂ ਜਿਸ ਦਿਨ ਫੇਰ ਮੈਂ ਬਣਾਇਆ ਫੇਰ ਤੁਹਾਨੂੰ ਬਣਾ ਕੇ ਦਿਖਾ ਦੂੰਗੀ, ਠੀਕ ਆ ਜੀ। ਹੁਣ ਤੁਹਾਨੂੰ ਪਤਾ ਵੀ ਮੈਂ ਬਣਾ ਕੇ ਰੱਖਿਆ ਹੋਇਆ, ਆਹ ਦੇਖ ਲਓ ਮੇਰੇ ਕੋਲ ਹੱਥ 'ਚ ਫੜਿਆ ਹੋਇਆ ਤੇ ਮੈਂ ਲਾਉਣਾ ਵੀ ਆ। ਬਹੁਤ ਜ਼ਿਆਦਾ ਫਰਕ ਆ। ਮੈਂ ਤੁਹਾਨੂੰ ਤੇਲ ਲਾਉਣ ਤੋਂ ਪਹਿਲਾਂ ਕੰਘੀ ਕਰਕੇ ਦਿਖਾਉਣੀ ਆ ਵਾਲਾਂ ਨੂੰ।
ਬਿਲਕੁਲ ਵਾਲ ਨਹੀਂ ਟੁੱਟਦੇਗੇ। ਤੇ ਦੇਖੋ, ਆਹ ਥੋੜ੍ਹੀ ਥੋੜ੍ਹੀ ਗੁਲਜਾਂ ਵੀ ਹੈਗੀਆਂ। ਤੇ ਹਮੇਸ਼ਾ ਵਾਲਾਂ ਨੂੰ ਨਾ ਇੱਥੋਂ ਵਾਹੁਣਾ ਨਾ ਸ਼ੁਰੂ ਕਰੋ ਉੱਪਰੋਂ, ਵਾਲਾਂ ਨੂੰ ਇੱਥੋਂ ਵਾਹੁਣਾ ਸ਼ੁਰੂ ਕਰੋ ਹਮੇਸ਼ਾ। ਬਹੁਤ ਸਾਰੇ ਪਹਿਲਾਂ ਮੈਂ ਵੀ ਇੱਦਾਂ ਹੀ ਵਾਹੁੰਦੀ ਹੁੰਦੀ ਸੀ, ਜਾਣੀ ਕਿ ਵਾਲਾਂ ਨੂੰ ਇੱਥੋਂ ਨਾ ਵਾਹੁਣਾ ਸ਼ੁਰੂ ਕਰੋ, ਵਾਲਾਂ ਨੂੰ ਇੱਥੋਂ ਥੱਲੇ ਤੋਂ ਵਾਹੁੰਦੇ ਆਓ, ਠੀਕ ਹੈ ਜੀ? ਫਿਰ ਆਪਣੇ ਵਾਲ ਜਿਹੜੇ ਟੁੱਟਦੇ ਨਹੀਂਗੇ। ਹੁਣ ਤੁਸੀਂ ਆਪ ਦੇਖ ਲਿਓ, ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਕੋਈ ਵਾਲ ਨਹੀਂ ਨਿਕਲਿਆ ਗਿਆ, ਕੋਈ ਵੀ ਇੱਕ ਵੀ ਵਾਲ ਨਹੀਂ ਟੁੱਟਿਆ ਗਿਆ ਮੇਰਾ। ਹੁਣ ਦੇਖਿਓ, ਬਰੀਕ ਬਰੀਕ ਸਾਈਡ ਨਾਲ ਵਾਹੁੰਦੇ ਆਪਾਂ। ਲਓ ਜੀ, ਕਿੰਨੇ ਨਿਕਲੇ ਆ? ਇੰਨੇ ਕੁ ਤਾਂ ਚਲੋ ਮੰਨਿਆ। ਦੇਖੋ ਕਿੱਥੇ ਮੇਰਾ ਪੂਰਾ ਕੰਘਾ ਜਿਹੜਾ ਭਰ ਕੇ ਆਉਂਦਾ ਹੁੰਦਾ ਸੀ ਵਾਲਾਂ ਨਾਲ, ਹੁਣ ਕੀ ਦੋ ਜਾਂ ਤਿੰਨ, ਇਹ ਤਾਂ ਆਪਣੇ ਸੁੱਤੇ ਪਿਆਂ ਦੇ ਟੁੱਟ ਜਾਂਦੇ ਹੁੰਦੇ ਆ, ਉਹ ਨਿਕਲੇ ਬਸ। ਲਓ ਦੇਖ ਲਓ, ਦਿਖਦੇ ਵੀ ਨਹੀਂ ਵੀਡੀਓ ਦੇ ਵਿੱਚ। ਦੇਖੋ, ਅੱਗੇ ਜਦੋਂ ਮੈਂ ਰਬੜ ਕੱਢਣੀ, ਮੇਰੀ ਰਬੜ ਪੂਰੀ ਵਾਲਾਂ ਨਾਲ ਭਰੀ ਹੁੰਦੀ ਸੀਗੀ। ਹੁਣ ਦੇਖੋ ਕਿੰਨਾ ਫਰਕ ਆ। ਤੇ ਆਪਣੀ ਵੀਡੀਓ ਲੰਬੀ ਹੋ ਜਾਣੀ ਆ, ਤੇ ਹੁਣ ਮੈਂ ਵੀਡੀਓ ਤੇਲ ਲਾਉਂਗੀ, ਵੀਡੀਓ ਫਾਸਟ ਕਰੂੰਗੀ ਹੁਣ, ਠੀਕ ਆ ਜੀ? ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿਉਂਕਿ ਮੇਰੀ ਭੈਣ ਨੂੰ ਸਮਝ ਨਹੀਂ ਸੀ ਲੱਗੀ। ਉਮੀਦ ਆ ਭੈਣੇ ਤੁਹਾਨੂੰ ਹੁਣ ਸਮਝ ਲੱਗ ਗਈ ਹੋਊਗੀ। ਜੇ ਸਮਝ ਫੇਰ ਵੀ ਨਾ ਲੱਗੀ, ਤੁਸੀਂ ਮੇਰੇ ਨਾਲ ਇੰਸਟਾਗ੍ਰਾਮ ਤੇ ਗੱਲ ਕਰ ਲਿਓ, ਠੀਕ ਆ ਜੀ? ਇੰਸਟਾਗ੍ਰਾਮ ਆਈਡੀ ਹੈਗੀ ਆ ਆਪਣੀ jujharvlogs, Jujhar ਦੀ ਪਿੱਕ ਲੱਗੀ ਹੋਈ ਆ ਉਹਦੇ ਉੱਤੇ ਪ੍ਰੋਫਾਈਲ ਤੇ। ਤੇ ਆਹ ਦੇਖੋ, ਹੁਣ ਆਪਾਂ ਤੇਲ ਲਾ ਲੈਣਾ ਹੈ। ਨਾਲੇ ਤਾਂ ਆਪਣੇ ਵਾਲ ਜਿਹੜੇ ਨਰਮ ਹੋ ਜਾਂਦੇ ਆ, ਬਹੁਤ ਵਧੀਆ। ਵਾਲਾਂ ਦੀ ਸ਼ਾਈਨਿੰਗ ਦੇਖੋ ਮੇਰੇ ਵਾਲੀ ਨੇ, ਨਾਲੇ ਵਾਲ ਜਿਹੜੇ ਨਵੇਂ ਉੱਗਦੇ ਆ ਮੇਥੇ ਦੇ ਕਲੌਂਜੀ ਦੇ ਨਾਲ। ਸ਼ੈਂਪੂ ਜਿਹੜਾ ਮੈਂ ਲਾਉਂਦੀ ਆ, ਉਹ ਲਾਉਂਦੀ ਆ ਮੈਂ ਕਲੀਨਿਕ ਪਲੱਸ, ਹੋਰ ਕੋਈ ਸ਼ੈਂਪੂ ਨਹੀਂ ਮੈਂ ਲਾਉਂਦੀ। ਆ ਇਸ ਵਾਰ ਡੱਫ ਲਿਆ, ਕੀ ਹੁੰਦਾ ਡੱਬ ਸ਼ੈਂਪੂ ਆ ਗਿਆ, ਮੈਂ ਉਹ ਲਾਉਂਦੀ ਨਹੀਂ ਹੈਗੀ, ਮੈਨੂੰ ਉਹ ਵਧੀਆ ਨਹੀਂ ਲੱਗਦਾ। ਬਸ ਇੱਦਾਂ ਜੇ ਕੋਈ ਤੁਹਾਡੇ ਕੋਲੇ ਤੁਹਾਡੇ ਮੰਮੀ ਜਾਂ ਕੋਈ ਆਪਣੇ ਕੋਲ ਹੈਗਾ ਆਪਣੀ ਹੈਲਪ ਕਰਨ ਵਾਲਾ, ਫਿਰ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਦੂਜਾ ਬੰਦਾ ਮਸਾਜ ਬਹੁਤ ਵਧੀਆ ਕਰਦਾ। ਹੁਣ ਮੇਰੇ ਕੋਲ ਤਾਂ ਕੋਈ ਹੈ ਨਹੀਂਗਾ, ਜੁਝਾਰ ਕਰ ਦਿੰਦਾ, ਜੁਝਾਰ ਉੱਦਾਂ ਫਿਰ ਵਾਲ ਪੱਟਦਾ, ਨਾਲੇ ਉਹ ਪੈਸੇ ਮੰਗਦਾ, ਫਿਰ ਕਹਿ ਦਿੰਦਾ ਮੈਂ ਚੰਪੀ ਕਰੀ ਤੇ ਕਿਰਾਇਆ ਲਊਂਗਾ, ਰੈਂਟ ਦਿਓ ਮੈਨੂੰ, ਮੈਂ ਤੁਹਾਡੀ ਚੰਪੀ ਕਰੀ ਆ, ਮੈਨੂੰ ਪੈਸੇ ਦਿਓ। ਲਓ ਜੀ, ਪੂਰੀ ਉਮੀਦ ਆ ਵੀ ਮੈਨੂੰ ਤੁਹਾਨੂੰ ਸਮਝ ਆ ਗਈ ਹੋਣੀ ਆ। 2 ਕੁ ਘੰਟੇ ਪਹਿਲਾਂ ਲਾ ਲਵੇ, ਫਿਰ ਸਾਰੇ ਹੁਣ ਜਿਵੇਂ ਮੈਂ ਹੁਣ ਕੰਮ ਕਰਨਾ, ਜਦ ਤੱਕ ਆਪਣੇ ਵਾਲਾਂ ਦੇ ਵਿੱਚ ਤੇਲ ਜਿਹੜਾ ਰਚ ਜਾਂਦਾ ਹੈ।
ਐਦਾਂ ਬਸ ਚੀਰਮੀਆਂ ਕੱਢ ਕੱਢ ਕੇ ਲਾ ਲਓ। ਮੈਂ ਤਾਂ ਆਪੇ ਹੀ ਕਰਦੀ ਹਾਂ ਮਸਾਜ, ਮੇਰੇ ਤਾਂ ਕੋਈ ਕਰਦਾ ਹੀ ਨਹੀਂ।
ਤੇ ਲਓ ਜੀ, ਇੱਥੇ ਮੈਂ ਹੁਣ ਵੀਡੀਓ ਫਾਸਟ ਕਰਤੀ ਕਿਉਂਕਿ ਫਿਰ ਜ਼ਿਆਦਾ ਲੰਬੀ ਬਣ ਗਈ ਸੀਗੀ। ਤੇ ਮੈਂ ਮਸਾਜ ਜਿਹੜੀ ਚੰਗੀ ਤਰ੍ਹਾਂ ਕਰ ਲਈ। ਇਹ ਵੀਡੀਓ ਮੈਂ ਕੱਟ ਵੀ ਸਕਦੀ ਸੀਗੀ, ਬਟ ਮੈਂ ਨਹੀਂ ਕੱਟੀਗੀ ਵੀ ਤੁਹਾਨੂੰ ਪੂਰਾ ਯਕੀਨ ਆਵੇ ਵੀ ਹਾਂ ਭਾਈ ਮੈਂ ਸਾਰੇ ਪੂਰੇ ਵਾਲਾਂ ਦੇ ਵਿੱਚ ਤੇਲ ਲਾਇਆ ਆ। ਆਪਾਂ ਉਹ ਵਾਲਾ ਤੇਲ ਨਹੀਂ ਬਣਾਇਆ ਹੈਗਾ ਜਿਹੜਾ ਕਹਿ ਕੇ ਵਾਲਾਂ ਦਾ ਹੱਥ 'ਤੇ ਲਾ ਕੇ ਦਿਖਾ ਦਿੰਦੇ ਹੁੰਦੇ ਨੇ ਵੀ ਇੱਦਾਂ ਦੇ ਤੁਹਾਡੇ ਵਾਲ ਹੋ ਜਾਣਗੇ। ਆਪਾਂ ਵਾਲਾਂ ਦੇ ਵਿੱਚ ਲਾ ਕੇ ਦਿਖਾਇਆ। ਇਹ ਤਾਂ ਮੈਂ ਬਹੁਤ ਦੇਰ ਦੀ ਵਰਤਦੀ ਹਾਂ ਤੇਲ, ਜਾਣੀ ਕਿ YouTube 'ਤੇ ਆਉਣ ਤੋਂ ਪਹਿਲਾਂ ਦੀ ਵੀ ਵਰਤਦੀ ਹਾਂ। ਤੇਲ ਮੇਰਾ ਪਹਿਲਾਂ ਹੀ ਬਣਾ, ਪਹਿਲਾਂ ਇਹਦੇ ਵਿੱਚ ਮੈਂ ਜਾਣੀ ਕਿ ਸਰ੍ਹੋਂ ਦੇ ਤੇਲ 'ਚ ਕੱਚਾ ਰੱਖਦੀ ਹੁੰਦੀ ਸੀਗੀ, ਪਿਆਜ਼ ਦਾ ਰਸ ਪਾ ਕੇ ਲਾਉਂਦੀ ਹੁੰਦੀ ਸੀਗੀ। ਉਹ ਜ਼ਿਆਦਾ ਕੰਮ ਨਹੀਂ ਕਰਦਾ ਹੈਗਾ। ਇਹ ਵਾਲਾ ਮਤਲਬ ਜਿਹੜਾ ਪਿਆਜ਼ ਨੂੰ ਆਪਾਂ ਵਿੱਚ ਤੇਲ, ਗਰਮ ਤੇਲ ਦੇ ਵਿੱਚ ਪਕਾ ਲੈਂਦੇ ਹਾਂ, ਇਹ ਜ਼ਿਆਦਾ ਕੰਮ ਕਰਦਾ ਆ। ਅਤੇ ਇਹ ਤਾਂ ਮੈਂ ਬਹੁਤ ਟਾਈਮ ਦੀ ਤੇਲ ਵਰਤਦੀ ਹਾਂ। ਮੇਰੇ ਵਾਲ ਤਾਂ ਹੈ ਨਾ, ਜਿੱਦਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਮੇਰੇ ਵਾਲ ਪਹਿਲਾਂ ਵਧੀਆ ਸੀਗੇ ਬਹੁਤ, ਜਦੋਂ ਦੀ ਮੈਨੂੰ ਲੀਵਰ ਦੀ ਪ੍ਰੋਬਲਮ ਹੋਈ ਆ ਉਦੋਂ ਦੇ ਮੇਰੇ ਵਾਲ ਜਿਹੜੇ ਫੇਰ ਟੁੱਟਣ ਲੱਗ ਗਏ। ਅਤੇ ਵਿੱਚ ਦੀ ਮੈਂ ਛੱਡ ਵੀ ਦਿੱਤਾ ਸੀਗਾ ਵੀ ਇੰਨਾ ਟਾਈਮ ਹੁੰਦਾ ਨਹੀਂ ਹੈਗਾ ਹੈ ਨਾ ਮਸਾਜ ਕਰਨ ਦਾ। ਅਤੇ ਫਿਰ ਹੁਣ ਮੈਂ ਫੇਰ ਸੋਚਿਆ ਵੀ ਨਹੀਂ, ਵਾਲ ਟੁੱਟੀ ਜਾ ਰਹੇ ਨੇ, ਵੀ ਦਵਾਈ ਆਪਣਾ ਕੰਮ ਕਰਦੀ ਹੈ ਅਤੇ ਤੇਲ ਨੇ ਆਪਣਾ ਕੰਮ ਕਰਨਾ ਆ। ਮੈਂ ਚੰਗੀ ਤਰ੍ਹਾਂ ਵਾਲਾਂ ਦੇ ਵਿੱਚ ਤੇਲ ਜਿਹੜਾ ਝੱਸ ਲਿਆ, ਜਿਹੜਾ ਹੱਥਾਂ ਨੂੰ ਲੱਗਿਆ ਹੋਇਆ ਸੀਗਾ ਉਹ ਵੀ ਮੈਂ ਹੱਥਾਂ ਦੇ ਉੱਪਰ ਝੱਸ ਲਿਆ ਚੰਗੀ ਤਰ੍ਹਾਂ। ਜਿਹੜੇ ਆਪਣੇ ਨਾ ਡਰਾਈ ਜਿਹੇ ਹੋ ਜਾਂਦੇ ਨੇ ਹੱਥ, ਰੋਜ਼ ਭਾਂਡੇ ਧੋਂਦੇ ਹਾਂ ਬਿੰਦੇ ਬਿੰਦੇ, ਉਹਦੇ ਨਾਲ ਫਿਰ ਉਹ ਵੀ ਵਧੀਆ ਹੋ ਗਏ ਹੱਥ। ਅਤੇ ਲਓ ਜੀ, ਹੁਣ ਤੇਲ ਚੰਗੀ ਤਰ੍ਹਾਂ ਮਲ ਕੇ ਹੱਥਾਂ 'ਤੇ ਅਤੇ ਨਾਲੇ ਸਿਰ ਦੇ ਵਿੱਚ। ਹੱਥਾਂ ਵਾਲਾ ਤੇਲ ਮੈਂ ਧੋ ਲਏ ਸੀ ਹੱਥ, ਹੁਣ ਇਹ ਨਾ ਸੋਚਿਓ ਵੀ ਮੈਂ ਹੱਥਾਂ ਨੂੰ ਤੇਲ ਮਲ ਕੇ ਮੈਂ ਪ੍ਰੈਸ ਕਰਨ ਲੱਗ ਗਈ। ਮੈਂ ਧੋ ਕੇ ਆਈ ਸੀਗੀ ਹੱਥ ਚੰਗੀ ਤਰ੍ਹਾਂ ਸਾਬਣ ਨਾਲ, ਫਿਰ ਮੈਂ ਕੱਪੜੇ ਪ੍ਰੈਸ ਕਰਨ ਲੱਗੀ ਹੈ। ਇਹ ਮੈਂ ਕਰਦੀ ਹਾਂ ਆਪਣੇ ਹਸਬੈਂਡ ਦਾ ਜਿਹੜਾ ਕੁੜਤਾ ਪਜਾਮਾ ਪ੍ਰੈਸ ਕਰਨ ਲੱਗੀ ਹਾਂ। ਇਹ ਕਹਿੰਦੇ ਮੈਂ ਕੁੜਤਾ ਪਜਾਮਾ ਹੀ ਪਾ ਕੇ ਜਾਣਾ। ਵੈਸੇ ਵੀ ਇਹ ਨਾ ਗਰਮੀ ਦੇ ਵਿੱਚ ਡੇਲੀ ਵੇਅਰ ਲਈ ਤਾਂ ਕੁੜਤਾ ਪਜਾਮਾ ਹੀ ਵਧੀਆ ਲੱਗਦਾ ਆ। ਪੈਂਟ ਸ਼ਰਟ ਤਾਂ ਇਹ ਗਰਮੀ ਦੇ ਵਿੱਚ ਬਿਲਕੁਲ ਨਹੀਂ ਪਾਉਂਦੇ ਹੈਗੇ, ਸਰਦੀਆਂ ਦੇ ਵਿੱਚ ਕਦੇ ਪਾ ਲੈਂਦੇ ਆ। ਅਤੇ ਇਹਨਾਂ ਨੂੰ ਇਹਨਾਂ ਦੀ ਪਹਿਲੀ ਪਸੰਦ ਆ ਕੁੜਤਾ ਪਜਾਮਾ। ਅਤੇ ਲਓ ਜੀ, ਇੱਥੇ ਹੁਣ ਮੈਂ ਫਟਾਫਟ ਪ੍ਰੈਸ ਕਰਨ ਲੱਗੀ ਹਾਂ। ਟਾਈਮ ਜਿਹੜਾ ਕਾਫੀ ਹੋ ਗਿਆ ਸੀਗਾ, 8:38 ਤੇ ਤਾਂ ਆਪਾਂ ਵੀਡੀਓ ਸ਼ੁਰੂ ਕਰੀ ਸੀ ਅਤੇ ਇੱਥੇ 9, 9:30 ਹੋ ਗਏ ਸੀਗੇ, ਕਿਉਂਕਿ ਮੈਂ ਕਾਫੀ ਟਾਈਮ ਬੈਠ ਕੇ ਮਸਾਜ ਕਰੀ ਗਈ। ਅਤੇ ਉਸ ਤੋਂ ਬਾਅਦ ਫਿਰ ਭਾਂਡੇ ਧੋ ਕੇ, ਹੱਥ ਧੋ, ਭਾਂਡੇ ਨਹੀਂ ਸੀ ਸੱਚ ਸੱਚ ਸੋਰੀ, ਹੱਥ ਧੋ ਕੇ ਆਈ। ਭਾਂਡੇ ਤਾਂ ਪਹਿਲਾਂ ਹੀ ਧੋਤੇ ਸੀ ਸਾਰੇ। ਅਤੇ ਚੰਗੀ ਤਰ੍ਹਾਂ ਹੱਥ ਧੋ ਕੇ ਆਈ ਸਾਬਣ ਨਾਲ, ਪਤਾ ਨਹੀਂ ਕੁਛ ਧੋ ਕੇ ਆਈ ਸੀਗੀ, ਸ਼ਾਇਦ ਕੋਈ ਰੁਮਾਲ ਰਮੂਲ ਧੋਏ ਆਈ ਸੀਗੀ ਵੀ ਨਾਲ ਹੈ ਨਾ ਮੇਰੇ ਹੱਥ ਸਾਫ਼ ਹੋ ਜਾਣਗੇ ਚੰਗੀ ਤਰ੍ਹਾਂ। ਅਤੇ ਫਿਰ ਮੈਂ ਆ ਕੇ ਪ੍ਰੈਸ ਕਰਨ ਲੱਗੀ। ਬਸ ਪ੍ਰੈਸ ਦੋ ਸੂਟ ਹੀ ਕਰਨੇ ਸੀ, ਇੱਕ ਇਹਨਾਂ ਦਾ ਅਤੇ ਇੱਕ ਮੈਂ ਆਪਣਾ, ਜ਼ਿਆਦਾ ਨਹੀਂ ਸੀ ਕਰਨੇ ਕਿਉਂਕਿ ਵੱਡੇ ਬੇਟੇ ਨੇ ਤਾਂ ਕਿਤੇ ਜਾਣਾ ਨਹੀਂ ਸੀਗਾ। ਜਦੋਂ ਉਹ ਜਾਊਗਾ ਉਦੋਂ ਪ੍ਰੈਸ ਕਰਾਂਗੇ ਉਹਦਾ ਇੱਕ ਇੱਕ ਸੂਟ। ਵੈਸੇ ਸਾਡਾ ਪ੍ਰੈਸ ਕਰਕੇ ਰੱਖਿਆ ਹੀ ਹੁੰਦਾ ਸਾਰਿਆਂ ਦਾ, ਬਟ ਉਹਨੇ ਜਦੋਂ ਜਾਣਾ ਫਿਰ ਮੈਂ ਉਦੋਂ ਹੀ ਕਰਦੀ ਹੁੰਦੀ ਹਾਂ। ਜਿਵੇਂ ਅੱਜ ਮੇਰਾ ਵੀ ਘਰੇ ਤਾਂ ਹੋਰ ਵੀ ਪ੍ਰੈਸ ਹੋਏ ਸੀਗੇ, ਪਰ ਅੱਜ ਮਨ ਸੀਗਾ ਵੀ ਆਹ ਸੂਟ ਪਾ ਕੇ ਜਾਣਾ ਆ, ਅਤੇ ਫਿਰ ਮੈਂ ਇਹ ਵਾਲਾ ਸੂਟ ਕੱਢਿਆ। ਪੀਚ ਕਲਰ ਦਾ ਸੂਟ ਆ ਮੇਰਾ। ਇਹ ਸੂਟ ਹੈਗਾ ਤਾਂ ਕਾਫੀ ਪੁਰਾਣਾ ਆ ਹੈ ਨਾ, ਅਤੇ ਪਰ ਇਹ ਮੈਂ ਪਾਇਆ ਵੀ ਬਹੁਤ ਆ, ਐਵੇਂ ਕਵਾਂ ਬਹੁਤ ਪਾਉਂਦੀ ਹਾਂ, ਫਿਰ ਵੀ ਇਹ ਖਰਾਬ ਨਹੀਂ ਹੋਇਆ ਹੈਗਾ।
ਲਓ ਜੀ, I am ready.
ਦੇਖ ਲਓ ਤੁਸੀਂ ਆਪ ਦੇਖ ਸਕਦੇ ਹੋ।
ਪਾਣੀ ਦੀ ਇੱਕ ਕੌਲੀ ਪੀ ਕੇ ਫਿਰ ਚੱਲਦੇ ਹਾਂ, ਬਹੁਤ ਜ਼ਿਆਦਾ ਪਿਆਸ ਲੱਗਦੀ ਹੈ।
ਚਲੋ ਬਈ ਕਾਕਾ ਜੀ, ਲਓ ਜੀ ਆਪਾਂ ਚੱਲੀਏ। ਚੱਲ ਮੇਰੀ, ਕੀ ਕਹਿੰਦੇ ਹੁੰਦੇ ਆ, ਕੱਲ ਵਾਲੀ ਥਾਂ। ਆ ਜਾ ਬਈ, ਗੱਡੀ ਰੈਡੀ ਆ ਆਪਣੀ, ਦਲੀਆ ਬਣ ਗਿਆ। ਆ ਦਰਵਾਜ਼ਾ ਲਾ ਮੁੰਡੇ। ਬਹੁਤ ਡਿਊਟੀਆਂ ਹੁੰਦੀਆਂ ਨੇ ਜਿਹੜੀਆਂ ਦੇਖਣੀਆਂ ਹੁੰਦੀਆਂ ਨੇ ਦਵਾਈ ਲੈਣ ਦੇ ਨਾਲ ਨਾਲ। ਮੁੰਡਿਆ ਸਾਰੀਆਂ ਮੱਖੀਆਂ ਅੰਦਰ ਵਾੜੇਗਾ ਤੂੰ ਤਾਂ ਉੱਥੇ ਹੀ ਖੜ ਗਿਆ ਫੋਨ ਲਾ ਕੇ। ਚਲੋ ਆਜੋ, ਚਲੋ ਜੀ ਘਰੇ ਆ ਕੇ ਮਿਲਦੇ ਆ ਤੁਹਾਨੂੰ। ਹੁਣ ਅਸੀਂ ਜਾਈਏ, ਧੁੱਪ ਵੀ ਬਹੁਤ। ਅੱਜ ਤਾਂ ਅਸੀਂ ਜਲਦੀ ਜਾਣਾ ਸੀਗਾ, ਅੱਜ ਵੀ 10:30 ਕਰਤੇ। ਜਾਣਾ ਪੂਰੀ। ਟੀਰੀ ਦੇ ਨਿੱਕੇ ਨਿੱਕੇ ਬੱਚੇ ਮੈਨੂੰ ਤਾਂ ਦੀਂਦੇ ਨਹੀਂ ਕੈਮਰੇ 'ਚ, ਪਤਾ ਨਹੀਂ ਸ਼ਾਮੇ ਦੇਖਾਂਗੇ ਬਾਅਦ 'ਚ। ਜਮਾਂ ਹੀ ਨਿੱਕੇ ਨਿੱਕੇ ਤਿੰਨ ਨੇ, ਚਾਰ ਨੇ। ਹਾਂ ਇੱਕ ਉਹ ਫਿਰਦਾ, ਕਿੰਨੇ ਸੋਹਣੇ ਲੱਗਦੇ ਨਿੱਕੇ ਨਿੱਕੇ।